ਕਿਹੜਾ ਠੇਕਾ ਸਭ ਤੋਂ ਮਹਿੰਗਾ ਵਿਕਿਆ ਤੇ ਕਿਹੜਾ ਠੇਕਾ ਸਭ ਤੋਂ ਸਸਤਾ ਵਿਕਿਆ, ਕਿਹੜੇ ਅ, ਠੇਕੇ ਤੋਂ ਤੁਹਾਨੂੰ ਸਭ ਤੋਂ ਸਸਤੀ ਸ਼ਰਾਬ ਮਿਲੇਗੀ। ਪ੍ਰਸ਼ਾਸਨ ਨੇ ਛਿਆਨਵੇਂ ਠੇਕਿਆਂ ਨੂੰ ਵੇਚ ਕੇ ਛੇ ਸੌ ਛੇ ਕਰੋੜ ਤੇ ਤਰਤਾਲੀ ਲੱਖ ਰੁਪਈਆ ਕਮਾ ਲਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ Chandigarh ਦਾ ਸਭ ਤੋਂ ਮਹਿੰਗਾ ਠੇਕਾ ਕਿਹੜਾ ਰਿਹਾ ਤੇ ਕਿੰਨੇ ਚ ਵਿਕਿਆ। ਸਭ ਤੋਂ ਮਹਿੰਗਾ ਠੇਕਾ ਰਿਹਾ ਪਲਸੋਰਾ ਦਾ ਠੇਕਾ। ਪਲਸੋਰਾ ਦਾ ਠੇਕਾ ਚੌਦਾਂ ਕਰੋੜ ਦੇ ਵਿੱਚ ਵਿਕਿਆ। ਦੂਸਰੇ ਨੰਬਰ ਤੇ ਜੋ ਮਹਿੰਗਾ ਠੇਕਾ ਰਿਹਾ, ਉਹ ਸੈਕਟਰ ਇਕਾਹਠ ਮਾਰਕੀਟ ਦਾ, ਜਿਹੜਾ ਕਿ ਅ, ਬਾਰਾਂ ਕਰੋੜ ਪੱਚੀ ਲੱਖ ਦੇ ਵਿੱਚ ਵਿਕਿਆ। ਤੀਸਰੇ ਨੰਬਰ ਤੇ ਜੋ ਮਹਿੰਗਾ ਠੇਕਾ ਵਿਕਿਆ ਹੈ, ਉਹ ਦਨਾਸ ਦਾ ਠੇਕਾ ਹੈ, ਜੋ ਕਿ ਗਿਆਰਾਂ ਕਰੋੜ ਤੇ ਸਤਾਈ ਲੱਖ ਦਾ ਵਿਕਿਆ। ਚੌਥੇ ਨੰਬਰ ਤੇ ਜੋ ਮਹਿੰਗਾ ਠੇਕਾ ਰਿਹਾ, ਉਹ ਹੈ ਸੈਕਟਰ ਅੜਤਾਲੀ Chandigarh ਦਾ ਮੋਟਰ ਮਾਰਕੀਟ ਦਾ, ਜੋ ਕਿ ਗਿਆਰਾਂ ਕਰੋੜ ਤੇ ਪੱਚੀ ਲੱਖ ਦਾ ਵਿਕਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਤੇ ਸੈਕਟਰ ਨੌਂ ਦੇ ਮੱਧਿਆ ਮਾਰਗ ਵਾਲਾ ਜੋ ਠੇਕਾ ਹੈ Chandigarh ਦਾ, ਉਹ ਗਿਆਰਾਂ ਕਰੋੜ ਤੇ ਪੰਦਰਾਂ ਲੱਖ ਦਾ ਵਿਕਿਆ। ਉਸ ਤੋਂ ਬਾਅਦ ਮੌਲੀ ਪਿੰਡ ਦਾ ਠੇਕਾ ਆਉਂਦਾ ਹੈ, ਜੋ ਦਸ ਕਰੋੜ ਤੇ ਪੱਚੀ ਲੱਖ ਦਾ ਵਿਕਿਆ। ਸੋ ਇਸ ਤੋਂ ਬਾਅਦ ਸੈਕਟਰ ਨੌਂ Chandigarh ਦੇ ਵਿੱਚ ਜੋ ਇੰਟਰਨਲ ਮਾਰਕੀਟ ਦੇ ਵਿੱਚ ਠੇਕਾ ਹੈ, ਉਹ ਦਸ ਕਰੋੜ ਦਾ ਵਿਕਿਆ।